ਯਾਰਾਂ ਨੇ, ਮੈਂ ਗੁਲਾਮ ਤੇਰੀ ਪੱਕੀ।
ਨਾ ਮੇਰੇ ਮੁੰਡੇ ਨੇ ਲਹੂ ਪੀ ਲਿਆ। ਕਿੰਨੀਆਂ ਸੁੱਖਾਂ ਸੁੱਖ ਸੁੱਖ ਲਿਆ ਸੀ ਤੇ ਸੁੱਖ ਪੂਰਾ ਨਹੀਂ ਦਿੱਤਾ।
ਐਵੇਂ ਦੁਖੀ ਨਾ ਹੋ ਮੰਮਾ, ਇੱਕ ਦਿਨ ਮੇਰੇ ਵੀਰੇ ਨੇ ਸਟਾਰ ਬਣ ਜਾਣਾ, ਸਟਾਰ। ਫਿਰ ਦੇਖੀ ਸਾਰੇ ਲੋਕੀ ਕਹਿਣਗੇ, ਉਹ ਜਾਂਦਾ ਜੋ ਜੋ ਮਿੱਠਾ ਸਿੰਘ।
ਬੁੜਾ ਤਾਂ ਤੁਹਾਡਾ ਸ਼ੂਗਰ ਨਾਲ ਮਰ ਗਿਆ ਹੈ। ਕਹਿੰਦੀ ਲੈ ਉਹ ਜਾਂਦਾ ਜੋ ਜੋ ਮਿੱਠਾ ਸਿੰਘ।
ਨੀ ਸੀਤੋ, ਘਰੇ ਆ ਕੁੜੇ?
ਆ ਲੰਘੇ ਲੰਘੇ ਅਤਰੋ, ਘਰੇ ਹੀ ਆ।
ਐਨੀ ਕਮੀ ਰਹਿ ਗਈ।
ਠੀਕ ਰਹਿਨੀ ਆ?
ਕਾਹਦਾ ਠੀਕ ਰਹਿਣਾ ਅਤਰੋ?
ਕੀ ਹੋ ਗਿਆ ਕੁੜੇ?
ਆ ਮੇਰੇ ਮੁੰਡੇ ਨੇ ਤਾਂ ਲਹੂ ਪੀ ਲਿਆ, ਲਹੂ।
ਕੀ ਕਰਦਾ ਕੁੜੇ ਤੇਰਾ ਮੁੰਡਾ?
ਉਹਨੇ ਕੀ ਕਰਨਾ? ਆ ਸ਼ਾਂਤੀ ਪੁੱਤ, ਪਾਣੀ ਲੈ ਕੇ ਆ ਤੇਰੀ ਤਾਈ ਵਾਸਤੇ ਹੈ।
ਨੀ ਤੇਰੀ ਕੁੜੀ ਤਾਂ ਊਈਂ ਝਾਕੀ ਜਾਂਦੀ ਰਹਿੰਦੀ ਆ।
ਹਾਏ ਸਵੀਟ ਹਾਰਟ ਤਾਈ, ਆ ਲਓ ਪਾਣੀ।
ਨੀ ਆ ਸੂਟਾ ਸਾਟਾ ਆ ਕੀ ਕਰ ਗਈ ਕੁੜੇ?
ਮੈਨੂੰ ਤਾਂ ਆਪ ਨੀ ਪਤਾ।
ਨੀ ਕੋਈ ਸੂਟ ਮੰਗਦੀ ਹੋਣੀ ਆ, ਲੈ ਦੀ ਨੀ ਵਿਚਾਰੀ ਨੂੰ ਸੂਟ ਕੋਈ।
ਲੈ ਦੂੰਗੀ, ਆ ਲੈਣ ਦੇ ਕੋਈ ਪੈਸਾ ਧੇਲਾ।
ਓਹੋ, ਅਨਪੜ੍ਹ ਬੁੜੀਆਂ ਦੇਖ ਲਓ, ਸੂਟ ਨਹੀਂ ਮੰਗਦੀ, ਮੈਂ ਤਾਂ ਤੁਹਾਡਾ ਹਾਲ ਚਾਲ ਪੁੱਛਦੀ ਸੀ।
ਨੀ ਬੂ, ਇੰਨਾ ਔਖਾ ਹਾਲ ਚਾਲ ਪੁੱਛਿਆ, ਮੇਰੀ ਤਾਂ ਜਾਨ ਕੱਢਤੀ। ਮੈਂ ਕਿਹਾ ਪਤਾ ਨੀ ਕੀ ਮੰਗ ਲਿਆ ਇਹਨੇ।
ਸਤਿ ਸ਼੍ਰੀ ਅਕਾਲ, ਮੇਰਾ ਖਹਿੜਾ ਛੱਡ।
ਨੀ ਤੂੰ ਸੁਣਾ ਸੀਤੋ, ਊਈਂ ਮੱਚੀ ਜਾਂਦੀ ਰਹਿੰਦੀ ਐ ਤਾਂ।
ਭੈਣੇ ਮੈਂ ਕੀ ਸੁਣਾਵਾਂ, ਆ ਮੇਰੇ ਮੁੰਡੇ ਨੇ ਤਾਂ ਮੇਰਾ ਲਹੂ ਪੀ ਲਿਆ। ਆ ਸਾਰਾ ਦਿਨ ਛਿੱਤਰ ਜਾ ਲੈ ਕੇ ਤੁਰਿਆ ਫਿਰਦਾ ਰਹਿੰਦਾ, ਛਿੱਤਰ ਜਾ। ਮੈਨੂੰ ਤਾਂ ਐਂ ਲੱਗਦਾ ਕਿ ਇੱਕ ਦਿਨ ਇਹਨਾਂ ਦੇ ਆ ਹੱਥ ਜੇ ਦੀਆਂ ਉਂਗਲਾਂ ਤਾਂ ਲਹਿ ਜਾਣੀਆਂ ਤੇ ਕੱਲੇ ਟੰਡ ਜੇ ਰਹਿ ਜਾਣੇ ਆ, ਟੰਡ ਜੇ।
ਨੀ ਜਦੋਂ ਸਾਰਾ ਦਿਨ ਟੁੱਕ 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 ਲੱਗੇ ਰਹਿੰਦੇ ਆ, ਹੱਥ ਇਹਨਾਂ ਦੇ ਸਵਾਹ ਰਹਿਣੇ ਆ, ਆਹ ਟੁੰਡ ਰਹਿ ਜਾਣਗੇ ਟੁੰਡ।
ਹਾਂ।
ਨੀ ਹੋਰ ਸੀਤੋ, ਤੈਨੂੰ ਗੱਲ ਦੱਸਾਂ?
ਹਾਂ।
ਨੀ ਅੱਜ ਕੱਲ ਦੇ ਮੁੰਡੇ ਕੁੜੀਆਂ ਹੀ ਵੇਖਿਆ ਤੂੰ? ਹੋਰ ਨੀ ਭੈਣੇ, ਟੇਢੇ ਵਿੰਗੇ ਜਿਹੇ ਮੂੰਹ ਕਰ ਲੈਂਦੇ ਆ, ਜੀਭ ਜੀ ਬਾਹਰ ਕੱਢ ਲੈਂਦੇ ਆ, ਧੌਣ ਜੀ ਐ ਟੇਢੀ ਕਰ ਲੈਂਦੇ ਆ, ਵੇਖ ਕੇ ਦਿਲ ਨਿਕਲ ਜਾਂਦਾ, ਖਣੀ ਮਰਨਿਆਂ ਨੂੰ ਅਧਰੰਗ ਹੋ ਗਿਆ।
ਹਾਂ।
ਹੋਰ।
ਮੈਂ ਵੀ ਵੇਖੇ ਸੀ ਇਧਰੋਂ ਕੁੜੀਆਂ ਜੀਆਂ।
ਕੀ ਕਰਦੀਆਂ ਸੀ ਨੀ?
ਨੀ ਕਿਤੇ ਤਾਂ ਨੱਕ ਨੂੰ ਜੀਭ ਲਾਉਂਦੀਆਂ ਤੇ ਕਿਤੇ ਗੱਲ੍ਹ ਨੂੰ ਜੀਭ ਆਏ ਐ ਆਏ ਆਏ ਕਰਦੀਆਂ ਹੁੰਦੀਆਂ।
ਨੀ ਸੀਤੋ, ਮੈਂ ਵੀ ਵੇਖੀਆਂ ਨੀ, ਮੂੰਹ ਜਿਹਾ ਜਮਾਂ ਹੀ ਅੰਦਰ ਨੂੰ ਖਿੱਚ ਲੈਂਦੀਆਂ ਨੀ।
ਨੀ ਜਿਵੇਂ ਅੰਬ ਚੂਪਿਆ ਹੁੰਦਾ।
ਹੋਰ ਨੀ ਸੀਤੋ ਨੀ, ਤੇਰਾ ਮੁੰਡਾ ਕਿੱਥੇ ਗਿਆ? ਨੀ ਦਿਸਦਾ ਹੀ ਨਹੀਂ।
ਆ ਵਿਹਲਾ ਹੈਗਾ, ਫਿਰਦਾ ਹੋਣਾ ਇੱਥੇ ਹੀ।
ਉਹ ਮਿੱਤਰਾਂ ਦੀ ਅੱਖ ਅੱਜ ਲਾਲ ਹੈ, ਕੋਈ ਬੰਦਾ ਬੁੰਦਾ ਮਾਰ ਲਾ ਤੇ ਦੱਸ।
ਆਹ, ਆਇਆ ਵੱਡਾ ਬੰਦੇ ਮਾਰਨ ਵਾਲਾ।
ਉਹ ਬੇਬੇ ਜਾਲੀ ਨਾ।
ਪਰਸੋਂ ਚੂਹਾ ਤਾਂ ਮਰਿਆ ਨਹੀਂ ਤੈਥੋਂ।
ਇਹ ਗਾਣਾ ਚੰਗਾ ਨਹੀਂ ਲੱਗਿਆ ਵੇ। ਘੁੰਮਣ ਧਮਾਲ ਨੂੰ ਤਾਂ ਢਾਲ ਲੱਖਿਆ, ਬੁਲਦ ਤੇ ਲੱਖਿਆ ਪਲੱਗ ਪਾਣ ਨੂੰ, ਪਲੱਗ ਪਾਣ ਨੂੰ।
ਲੈ, ਕਹਿੰਦਾ ਪਟਾਕੇ ਪਾਉਣ ਨੂੰ ਸਾਈਕਲ ਤਾਂ ਜੁੜਦਾ ਨਹੀਂ, ਬੁਲਟਾਂ ਦੇ ਸੁਪਨੇ ਲੈਂਦਾ।
ਬੇਬੇ, ਬਾਹਲੀ ਹੋ ਗਈ ਬੇਇੱਜ਼ਤੀ, ਛੱਡ ਖੜਾ। ਬੇਬੇ, ਆਪਣੀ ਕੁੜੀ ਕਿੱਥੇ ਗਈ?
ਮੈਨੂੰ ਕੀ ਸੁਪਨੇ ਆਉਂਦੇ ਆ?
ਆ ਗਈ, ਆ ਗਈ, ਆ ਗਈ।
ਕੀ ਕਹਿਣਾ ਸੀ ਮੈਨੂੰ?
ਆਹੋ, ਆ ਵੇਖ, ਕਹਿੰਦਾ ਬੰਦਾ ਬੁੰਦਾ ਮਾਰਨਾ ਤਾਂ ਦੱਸ। ਆਏਂ ਤਾਂ ਕਹਿੰਦਾ ਨਹੀਂ ਵੀ ਬੇਬੇ ਪੱਠੇ ਪੁੱਠੇ ਲਿਆਉਣੇ ਆ ਤਾਂ ਦੱਸ, ਬੇਬੇ ਮੱਝਾਂ ਨੂੰ ਪੱਠੇ ਪੁੱਠੇ ਪਾਉਣੇ ਆ ਤਾਂ ਦੱਸ। ਕਹਿੰਦਾ ਬੰਦਾ ਬੁੰਦਾ ਮਾਰਨਾ ਤਾਂ ਦੱਸ।
ਬੇਬੇ, ਤੂੰ ਚੁੱਪ ਕਰ, ਐਵੇਂ ਨਾ ਵੀਰੇ ਨਾਲ ਸਾਰੀ ਦਿਹਾੜੀ ਲੜੀ ਜਾਇਆ ਕਰ। ਮੇਰੇ ਵੀਰੇ ਨੇ ਮਾਰੇ ਨੀ ਕੱਲ ਦੋ ਚੂਹੇ ਤੇ ਦੋ ਕਿਰਲੀਆਂ?
ਆਹੋ, ਤਾਂ ਹੀ ਤਾਂ ਅੱਗੇ ਭਰੇ ਪਏ ਆ ਤੁਹਾਡੇ ਪਤੀਲੇ।
ਨੀ ਸੀਤੋ, ਤੇਰੇ ਜਵਾਕਾਂ ਨੂੰ ਚੂਹੇ ਕਿਰਲੀਆਂ ਮਾਰਨ ਤੋਂ ਬਿਨਾ ਕੋਈ ਚੱਜ ਦਾ ਕੰਮ ਨਹੀਂ ਆਉਂਦਾ।
ਤਾਈ, ਤੂੰ ਚੁੱਪ ਕਰ, ਤੈਨੂੰ ਚੁਗਲੀਆਂ ਤੋਂ ਸਿਵਾ ਕੋਈ ਕੰਮ ਆਉਂਦਾ? ਸਾਰੀ ਦਿਹਾੜੀ ਆਉਦੀਆਂ ਚੁਗਲੀਆਂ, ਆਉਦੀਆਂ ਚੁਗਲੀਆਂ, ਚੁਗਲੀਆਂ ਚੁਗਲੀਆਂ ਹੀ ਕਰੀ ਜਾਂਦੀ ਰਹਿੰਦੀ ਆ।
ਨੀ ਸੀਤੋ, ਤੇਰੀ ਕੁੜੀ ਨੇ ਮੇਰੀ ਘਰੇ ਆਈ ਦੀ ਬੇਇੱਜ਼ਤੀ ਕਰਤੀ, ਬੇਇੱਜ਼ਤੀ। ਇਹਨੂੰ
ਉਹ ਤਾਈ, ਤੇਰੇ ਮੂਹਰੇ ਹੱਥ ਬੰਨੇ, ਜਾ ਤੇ ਘਰੇ ਜਾਂਦੀ ਲੈ। ਕਿਉਂ ਸਾਡੇ ਘਰੇ ਕਲੇਸ਼ ਪਵਾਇਆ? ਜਾ ਭਾਈ, ਜਾ ਉਹਦੇ ਘਰੇ।
ਇਹ ਸਿੰਦਰ ਜੇ ਨੂੰ ਸੰਭਾਲਣਾ ਨਹੀਂ ਆਉਂਦੇ, ਕਿਵੇਂ ਬੋਲੀ ਜਾਂਦਾ, ਬੋਲੀ ਜਾਂਦਾ।
ਆ ਨਲੀ ਮਾਰਾ ਜੇ ਮੈਂ ਠਿੱਪਾ ਮਾਰੂ ਲਾ ਕੇ ਹਾਏ।
ਇਹ ਗੱਲ ਸਮਝੇ ਨੀ ਤੂੰ, ਮੇਰੇ ਘਰੇ ਆਈ ਦੀ ਬੇਇੱਜ਼ਤੀ ਕਰੀ ਜਾਂਦੀ ਆ, ਲੋਕ ਮੇਰੇ ਨੂੰ ਦੇਖੀ ਜਾਂਦੇ ਆ।
ਲੈ, ਸਿੰਦਰ ਦਾ ਬੋਲੀ ਜਾਂਦਾ।
ਤਾਈ ਲੱਗਦੀ ਆ ਉਹ ਜਾ ਖਾਣੀ ਦੇ।
ਬੇਬੇ, ਬੇਬੇ।
ਵੇ ਕਾਹਲੀ ਬੋਲ ਪਾ।
ਬੋਲਣਾ ਕੀ ਆ? ਬਾਪੂ ਗਾਹ ਨਹੀਂ ਆ ਸਕਦਾ, ਹਰੇ ਆ ਜਾ, ਹਰੇ ਆ ਜਾ।
ਕਿਉਂ, ਕੀ ਕਰਾਉਣਾ ਉਹਨੇ ਮੇਰੇ ਤੋਂ?
ਰੋਟੀ ਪਕਾਉਣੀ ਆ, ਹੋਰ ਕੀ ਕਰਾਉਣਾ?
ਵੇ ਮੈਂ ਨਹੀਂ ਮੈਥੋਂ ਤੁਹਾਡਾ ਸਿਆਪਾ ਹੁੰਦਾ।
ਜਾ ਕਰੇ। ਹੋਰ ਦੁਬਾਰੇ ਸੱਦਿਆ, ਹੋਰ ਦੁਬਾਰੇ ਸੱਦਿਆ ਮੈਨੂੰ।
ਉਹ ਬਿੱਟੂ ਤੂੰ ਕਿੱਧਰ ਹੈ?
ਕਿਵੇਂ
ਕਿਵੇਂ ਆ ਫਿਰ?
ਯਾ ਵਧੀਆ, ਹੋ ਤੂੰ ਸੁਣਾ, ਕੀ ਹਾਲ ਆ?
ਥੁੱਕ ਲਾਂਗੇ ਵੀ ਮੂੰਹ ਤੇ।
ਲੈ ਹੁਣ ਹੋ ਗਏ ਇਕੱਠੇ।
ਭਵਾਂ ਦੀ ਕੋਲੇ ਮਰ ਜੇ ਤਾਂ ਨਹੀਂ ਪਤਾ ਲੱਗਦਾ ਇਹਨਾਂ ਨੂੰ ਤਾਂ।
ਹੁਣ ਨੀ ਭੈਣੇ ਹਿੱਲਦੇ। ਚੰਗਾ ਸੀ ਤਾਂ ਮੈਂ ਜਾਨੀ ਆ, ਬਿੱਟੂ ਦੇ ਪਾਪੇ ਦਾ ਸੁਭਾਅ ਭੈਣੇ ਗਰਮ ਆ। ਚੰਗਾ।
ਚੰਗਾ ਕਰੋ।
ਬਾਏ ਜਾਨੂ।
ਨੀ ਆ ਕੀ ਕਹਿ ਗਈ?
ਮੈਨੂੰ ਤਾਂ ਆਪ ਨੀ ਪਤਾ।
ਓ ਬਿੱਟੂ ਏ, ਤੈਨੂੰ ਪਤਾ ਮੇਰੇ ਕੋਲੇ ਮੋਬਾਈਲ ਆ?
ਤੇਰੇ ਕੋਲੇ ਵੀ ਆ? ਹਾਂ, ਵੇਖ।
ਇੱਧਰ ਦੇਖ ਓਏ, ਮੈਂ ਨਾ ਇੱਕ ਐਪ ਡਾਊਨਲੋਡ ਕੀਤਾ ਓਏ।
ਅੱਛਾ।
ਜਦੋਂ ਦਾ ਡਾਊਨਲੋਡ ਕੀਤਾ ਨਾ, ਤੇ ਮੈਨੂੰ ਫਰੈਂਡ ਰਿਕੁਐਸਟ ਆ, ਤਾਂ ਮੈਨੂੰ ਮੈਸੇਜ ਵਾਧੂ ਆਈ ਜਾਂਦੇ ਉਹਨਾਂ ਦੇ।
ਮੈਂ ਹੀ ਕੀਤਾ ਸੀ ਫੇਸਬੁੱਕ ਤੇ WhatsApp request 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 ਹੀ ਆਈ ਜਾਂਦੀ ਆ। ਆ ਹਾਂ ਦੇਖ, ਆ ਪ੍ਰੀਤ ਗੁਪਤਾ ਦੀ ਆਈਡੀ ਬਣਾਈ ਆ ਨਵੀਂ ਨਵੀਂ ਮੈਂ।
ਉਹ ਤਾਂ ਠੀਕ ਆ, ਮੇਰੇ ਥੁੱਕ ਨਾ ਬਈ ਸਟਾਰਟ ਥੁੱਕਦਾ ਚੱਲਦਾ ਮੇਰੇ ਤੇ।
ਹੰਗਾ ਵਾਲਾ।
ਉਹ ਮੇਰੀ ਗੱਲ ਸੁਣ ਓਏ, ਤੂੰ ਮੈਨੂੰ ਐ ਦੱਸ, ਜਿਹੜੀ ਆਹ ਗੁਪਤਾ ਮਮਤਾ ਵਾਲੀ ਆਈਡੀ ਆ, ਉਹ ਪਤਾ ਕਿਹਦੀ ਆ?
ਹੀਰੀ ਆ।
ਮੇਰੀ ਆ, ਫੋਨ ਕਿਹਦੀ ਹੋਣੀ ਆ?
ਅੱਛਾ ਬਣਾ, ਮੈਨੂੰ ਲੱਗਾ ਤੇਰੀ ਰਿਕਵੈਸਟ ਹੀ ਆਈ ਮੇਰੇ ਕੋਲੇ।
ਹੈਂ?
ਹਾਂ ਦੇਖ।
ਉਹ ਭਰਾਵਾ, ਇਸੇ ਵਾਲੀ ਨੇ ਤਾਂ ਮੇਰਾ ਯੱਬ ਬਾਜਾ ਸੀ।
ਹਾਂ ਚਾਹੀਦਾ ਆ ਤੇਰਾ ਸੀਧਾ ਆ ਪਿਆ, ਇਹਨੂੰ ਭੂਲ ਪਹਿਲਾਂ।
ਮੈਂ ਤੈਨੂੰ ਫੋਨ ਕਰ ਦੂੰਗਾ ਇਸੇ ਨੰਬਰ ਤੇ।
ਮੈਂ ਵੀ ਲੱਗਾ ਮੇਰਾ ਪਾਪਾ ਬੈਠਾ ਹੋਵੇ।
ਤੇਰੀਆਂ ਨਹੀਂ ਸਾਲਾਂ ਨਾ।
ਹੈਂ?
ਅੱਗੇ ਦੱਸ, ਆ ਰਿਕਵੈਸਟ ਤੇਰੀ ਆ ਨਾ?
ਮੇਰੀ ਰਿਕੁਐਸਟ ਆ, ਤੇ ਮੇਰਾ ਪਾਪਾ ਮੈਨੂੰ ਕਹਿੰਦਾ ਮੈਨੂੰ ਫੋਨ ਲੈ ਕੇ ਦੇ, ਤੇ ਮੈਂ ਮੇਰੇ ਪਾਪੇ ਨੂੰ ਆਹੀ ਫੋਨ ਫੜਾਤਾ ਭਰਾਵਾ।
ਅੱਛਾ।
ਤੇ ਮੇਰੇ ਪਾਪੇ ਨੂੰ ਕਿਹੜਾ ਪਤਾ ਸੀ ਵੀ ਇਹ ਮੇਰੀ ਆ।
ਨਾ ਫੇਰ?
ਮੇਰੇ ਪਾਪੇ ਨੂੰ ਮੈਂ ਫੋਨ ਫੜਾਤਾ, ਮੇਰਾ ਪਾਪਾ ਮੈਨੂੰ ਮੈਸੇਜ ਕਰੀ ਜਾਵੇ, ਕੀ ਹਾਲ ਹੈ ਸੋਹਣਿਓ, ਕਿੱਦਾਂ ਮਿਲੋਗੇ?
ਫਿਰ ਤਾਂ ਜਵਾਬ ਕੋਈ ਕੋਲ।
ਮੈਂ ਕਿਹਾ ਤੂੰ ਆ ਦੱਸ ਓਏ, ਤੇਰੇ ਫੋਨ ਤੇ ਰੇਂਜ ਆਉਂਦੀ ਆ?
ਪੂਰੀ ਆਉਂਦੀ ਆ, ਵੇਖ, ਪੂਰੀ ਆਈ ਜਾਂਦੀ ਆ।
ਮੇਰੇ ਫੋਨ ਤੇ ਨਹੀਂ ਆਉਂਦੀ। ਆਪਾਂ ਐ ਕਰਦੇ ਆ, ਆਪਾਂ ਮੋਟਰ ਤੇ ਚੱਲਦੇ ਆ ਆਪਣੀ ਨਜ਼ੂਲ ਵਾਲੀ ਤੇ।
ਹਾਂ ਚਲੀਏ ਫਿਰ।
ਹਾਂ।
ਹਾਂ ਚਲੀਏ ਫਿਰ।
ਹਾਂ, ਠੀਕ ਆ।
ਆਇਆ ਆਇਆ।
ਆਹੋ।
ਆ ਪਤਾ ਦੂਰੇ ਆ, ਮੇਰੀ ਗੱਲ ਸੁਣ ਕੇ ਜਾ ਮਾੜੀ ਜੀ।
ਠੀਕ ਆ ਬਾਬੇ।
ਆ ਵੇਖ, ਆ ਮੇਰਾ ਪੁੱਤ ਬਣ ਕੇ ਆ ਮਗਲੈਲਾ ਮਗਲੂਲਾ ਦੇ ਪੰਗੇ 'ਚ ਨਹੀਂ ਪਈਦਾ ਹੁੰਦਾ ਹੈ।
ਅੱਛਾ ਬੇਬੇ।
ਸਿਆਣੇ ਬਣੀਦਾ ਹੁੰਦਾ, ਸਿਆਣੇ।
ਬੇਬੇ, ਹੈਗੀ ਤਾਂ ਹੈਗੀ ਆ। ਆ ਜਿਹੜੀਆਂ ਹੋਏ ਨਾ ਹੋਏ ਨਾ ਹੌਲੇ ਚ ਮਿਲਦੀ ਆ ਤਾਂ ਹੌਲੇ ਚ ਮਿਲਦੀ ਆ।
ਓਏ ਹੱਕ ਲਿਆ ਨਾ, ਮੈਨੂੰ ਸਮਝ ਤਾਂ ਆਉਂਦੀ ਨਹੀਂ, ਚੱਜ ਨਾਲ ਸਮਝਾ ਦੇ ਜਾਂ ਤਾਂ।
ਹਾਂ ਵੇਖ ਬੇਬੇ, ਹੌਲੇ ਚ ਮਿਲਦੀ ਆ ਨਾ ਆ।
ਊ, ਕਿੱਡੀ ਫੋਟੋ ਬਣਾਤੀ।
ਹਰੇ ਕੰਮ ਹੀ ਹੁੰਦੇ ਤੇ ਹਰੇ ਕੰਮ ਹੀ ਹੁੰਦੇ ਆ।
ਆ ਗੀਤ ਗੂਤ ਚੱਲਦੇ ਆ।
ਹਰਾ ਕਜੀ ਹਰਾ ਕੇ ਦੇਵਾ ਰੱਖ ਲੋ ਨਹੀਂ ਇਹ ਤਾਂ।
ਇੱਕ ਤਾਂ ਨਾ ਮੈਨੂੰ ਤੇਰੀ ਸਮਝ ਨਹੀਂ ਆਉਂਦੀ, ਤੇਰੀ ਮਾਂ ਕਿਵੇਂ ਸਮਝਦੀ ਆ?
ਇਹ ਤੈਨੂੰ ਨਹੀਂ ਸਮਝ ਆਉਣੀ, ਆਪੇ ਸਮਝ ਜਾ, ਆਪੇ ਸਮਝ ਜਾ।
ਤੈਨੂੰ ਮੋਬਾਈਲ ਜਾਂ ਦੇ ਕਿਹਨੇ ਦਿੱਤਾ? ਮੈਨੂੰ ਤਾਂ ਆ ਵੀ ਨਹੀਂ ਸਮਝ ਆਈ।
ਇਹ ਕਿਹੜਾ ਮੇਰੀ ਆਵਾਜ਼ ਨਾਲ ਚੱਲਦਾ, ਇਹ ਤਾਂ ਉਂਗਲਾਂ ਨਾਲ ਚੱਲਦਾ।
ਆ ਦੇਖ ਲਈ, ਟੁੱਟ ਜਾਣਗੀਆਂ ਇੱਕ ਦਿਨ, ਜਿਹੜੇ ਹਿਸਾਬ ਨਾਲ ਘਸਾਉਣਾ ਜੇ ਆ।
ਹੱਲੇ ਦੀਆਂ ਨੀ ਟੁੱਟਦੀਆਂ, ਹਰ ਹਰ ਪਿੰਡ ਦੀਆਂ ਟੁੱਟਣਗੀਆਂ। ਹਲੇ ਕਿਹੜਾ ਹੱਲੇ ਕੋਲੇ ਆ, ਹਰਿਆਂ ਕੋਲ ਹੀ ਆ।
ਹਾਂ, ਚਲਾਉਣਾ ਤਾਂ ਆਉਂਦਾ ਨਹੀਂ ਤੈਨੂੰ।
ਹੱਲਾ ਗੱਲ ਫਿਰ।
ਹਾਂ।
ਬਾਪੂ ਕੋਲੇ ਵੀ ਆ, ਉਹਦੇ ਬਾਪੂ ਕੋਲੇ ਵੀ ਆ।
ਹੱਥ ਨੇ ਘੋਟੇ ਵੀ ਉਹੀ ਖਾਂਦਾ ਮੇਰੇ ਤੋਂ।
ਅੱਛਾ, ਆਈ ਗੱਲ ਮੈਂ ਫਿਰ ਹੈਵੀ ਚੱਲਿਆ, ਫਿਰ ਹੈਵੀ ਚੱਲਿਆ ਫਿਰ ਮੈਂ।
ਹਾਂ।
ਕਿੱਧਰ ਆ ਤੂੰ? ਸਾਡੇ ਨਾਲ ਕਿਵੇਂ ਫਿਰਦਾ?
ਅਰੇ ਆ ਜੀ।
ਭੱਜਦਾ ਜੱਤਾ, ਸਤਿ ਸ੍ਰੀ ਅਕਾਲ ਦਾ।
ਫੋਟੋ ਫੋਟੋ ਭੇਜੂ, ਵਧੀਆ ਜੀ ਮੈਂ।
ਤੇਰੀ ਆਪਣੀ ਮਰਜ਼ੀ, ਜਾਂਦਾ ਰਹਿ, ਜਾਂਦਾ ਰਹਿ। ਆਏ ਅਮਲੀ ਨੂੰ ਬੁਰੀ ਬਿਮਾਰੀ, ਘੰਟੇ ਵਿੱਚ ਦੋ ਤਿੰਨ ਵਾਰੀ। ਨੇੜੇ ਕਰ ਲਗੇ, ਸੁਣਦਾ ਨਹੀਂ ਹੋਣਾ। ਆਏ ਅਮਲੀ ਨੂੰ ਬੁਰੀ ਬਿਮਾਰੀ, ਘੰਟੇ ਵਿੱਚ ਦੋ ਤਿੰਨ ਵਾਰੀ। ਤਲੀ ਤੇ ਪਟਾਕਾ ਜਿਹਾ ਆ ਕੱਢ ਦੇ, ਲਾਉਂਦਾ ਨਹੀਂ ਯਾਰ ਦੇ ਬਿਨ ਮਰਦਾ। ਪੁੱਛ ਨਾ ਨਜ਼ਾਰਾ ਕਿੰਨਾ ਆਉਂਦਾ ਨਹੀਂ ਯਾਰ ਦੇ ਬਿਨ ਮਰਦਾ। ਖੜ ਜੋ, ਖੜ ਜੋ ਬਈ, ਖੜ ਜੋ। ਲੈ ਬਈ, ਆ ਗਈ ਫਰੈਂਡ ਰਿਕੁਐਸਟ ਕਾਜਲ ਦੀ, ਜਿਹੜੀ ਅਜੇ ਦੇਵਗਨ ਦੇ ਘਰ ਵਾਲੀ ਆ, ਉਹਦੀ ਆਈ ਆ। ਮਾਰ ਦਿਓ ਤਾਲੀ। ਇੱਕ ਤਾਂ ਧਰਮਣਾ ਪਤੰਦਰਾਂ ਦੀ ਸਟੇਟਸ ਇੰਨੇ ਚੱਕਵੇਂ ਪਾਉਂਦੀ ਆ ਨਾ ਇਹ, ਜਿੱਦੇ ਦਾ ਮੈਂ ਪਹਿਲਾ ਸਟੇਟਸ ਦੇਖਿਆ ਨਾ, ਮੇਰੀ ਤਾਂ ਸਾਹ ਜੇ ਮੇਰੇ ਸੰਘ ਚੜ੍ਹੇ ਪਏ ਆ। ਕੋਈ ਨਹੀਂ, ਭੇਜਦਾ ਮੈਂ ਦੋਨੇ ਹੱਥ ਭੱਜ ਕੇ ਫੇਰ ਇਹਨੂੰ ਫਰੈਂਡ ਰਿਕੁਐਸਟ। ਲੱਗਦਾ ਗੱਲ ਬਣੀ ਪਈ ਆ। ਮਾਰ ਦੇ ਇੱਕ ਵਾਰੀ ਹੋਰ ਤਾੜੀ। ਭੇਜਦਾ, ਭੇਜਦਾ ਮੈਂ। ਬਸ ਆ ਗਈ, ਆ ਗਈ ਜੈਤੋ। ਆ ਕਰਦੀ ਗੁਰਭੇਜ ਨਿਗਾਹ ਸੈਂਡ। ਗਈ, ਗਈ, ਗਈ। ਵੇਖੀਂ ਦਾਰ ਦੇ ਨਾਲ ਦੀ ਕਿਤੇ ਗਈ। ਆ ਗਈ, ਏ ਗਈ, ਗਈ, ਗਈ। ਆ ਗਈ, ਆ ਪਹੁੰਚ ਗਈ ਦਿੱਲੀ। ਗਈ, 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 ਗਈ।
ਓਏ ਆ ਤੂੰ ਕੰਜਰ ਕੀਤਾ ਜਾਂ ਤੂੰ ਵੀ ਫੜ ਲਿਆ। ਵੇ ਜਵਾਕਾਂ ਨੂੰ ਕੀ ਸਮਝਾਏਂਗਾ, ਤੂੰ ਤਾਂ ਆਪ ਆਹ ਚਲਾਉਣਾ ਮਗਲੈਲੇ ਜੇ।
ਆ ਭਾਜੋ ਡਰਦੀ ਵਾ, ਉਹ ਤੈਨੂੰ ਬੜਾ ਪਤਾ। ਓਏ ਮੂਰਖਾ, ਇਹਦੇ ਤੇ ਸਿੱਧੀਆਂ ਗੱਲਾਂ ਹੁੰਦੀਆਂ, ਸਿੱਧੀਆਂ।
ਤਾਂ ਮੈਂ ਕਦੋਂ ਕਿਹਾ ਪੁੱਠੀਆਂ ਗੱਲਾਂ ਹੁੰਦੀਆਂ, ਪੁੱਠੀਆਂ?
ਹੈ ਪਾਗਲ ਬੁੜੀ ਨਾ ਹੋਵੇ ਤਾਂ। ਓਏ ਇੱਧਰ ਦੇ, ਇੱਧਰ ਦੇ, ਇੱਧਰ। ਆ ਭੇਜਤੀ ਮੈਂ ਅਜੇ ਦੇ ਦੁਕਾਨ ਕੀ ਕਾਜਲ ਨੂੰ ਰਿਕਵੈਸਟ। ਓਏ ਹੁਣ ਦੇਖੀ, ਓਏ ਦੋਨੇ ਗੱਲਾਂ ਕਰਾ ਦਵਾਂਗਾ, ਦੋਨੇ ਸ਼ਰੀਕ ਦੇਖੀ ਮਰਦੇ।
ਤੇ ਰੋਟੀਆਂ ਵੀ ਭਾਨੋ ਦੇ ਘਰੇ ਖਾ ਲਈ, ਮੇਰੇ ਘਰੇ ਨਾ ਵੜੀ।
ਮੈਂ ਕਹਿੰਦਾ ਤੂੰ ਤਾਂ ਖੜ ਜਾ ਚੁੱਪ ਕਰਕੇ, ਰੋਟੀਆਂ ਭਾਲੋਂ ਤੋਂ ਖਾ ਲਈ। ਮੈਂ ਤੈਨੂੰ ਵਿਆਹ ਕੇ ਲੈ ਕੇ ਆ, ਰੋਟੀਆਂ ਤਾਂ ਮੈਂ ਤੇਰੇ ਉੱਤੇ ਹੀ ਖਾਣੀਆਂ।
ਵੇ ਖਾ ਲਈ, ਖਵਾਊ ਗੁਲਗੁਲੇ, ਜਮਾਂ ਨੀ ਦਿੰਦੀ ਜਮਾਂ ਵੀ।
ਤੇ ਚੰਗਾ, ਤੇ ਫਿਰ ਮੈਂ ਆਟਾ ਨਹੀਂ ਲੈ ਕੇ ਆਉਣਾ, ਲਾਲੀ ਪੂੜੇ ਤੂੰ ਵੀ ਫਿਰ।
ਵੇ ਮਾਤਾ ਅਦਰੋਂ ਕੇ ਦੋ ਗੁੱਲੀਆਂ ਖਾਇਆ ਆਇਆ ਕਰੂੰਗੀ, ਫਿਰਦਾ ਰਹੀ ਜਾਂਦਾ।
ਇਹ ਵਹਿਮ ਛੱਡ ਦੇ ਤੂੰ। ਮੈਂ ਤਾਂ ਸਾਡੇ ਗੁਰਦੁਆਰੇ ਖਾਇਆ ਕਰੂ, ਬਾਬਾ ਜੀਵਨ ਸਿੰਘ ਦਾ ਪ੍ਰਧਾਨ ਆਓ ਬੈਠਾ, ਮਾਰਦਾ ਤਾੜੀ। ਮੈਂ ਤਾਂ ਉੱਥੋਂ ਖਾਇਆ ਕਰੂ।
ਮਾਤਾ ਜੀ, ਘਰੇ ਹੋ?
ਹਾਂਜੀ ਹਾਂਜੀ, ਅੱਜ ਲੱਗਿਆ ਭੈਣ ਜੀ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੱਪੂ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਮੈਂ ਨਾ ਪੱਪੂ ਦੇ ਸਕੂਲ ਚੋਂ ਪੱਪੂ ਕੀ ਮੈਡਮ ਆਈ ਆ ਤੇ ਮੈਂ ਤੁਹਾਨੂੰ ਦੱਸਣ ਆਈ ਹਾਂ ਕਿ ਤੁਹਾਡਾ ਪੱਪੂ ਨਾ ਅੱਜ ਕੱਲ੍ਹ ਬਿਲਕੁਲ ਨਹੀਂ ਪੜ੍ਹਦਾ ਗਾ ਤੇ ਤੁਸੀਂ ਨਾ ਉਸ ਵੱਲ ਧਿਆਨ ਦਿਓ ਥੋੜਾ ਜਿਹਾ।
ਵੇਖੋ ਜੀ, ਹੈਂ ਹੁਣ ਮੈਂ ਕੱਲੀ ਕਿੱਧਰ ਕਿੱਧਰ ਹੋਵਾਂ? ਆ ਪੱਪੂ ਦਾ ਬਾਬਾ ਦਾ ਆਪ ਆ ਮਗਲੈਲਾ ਮਗਲੂਲਾ ਜਿਹਾ ਚਲਾਉਂਦਾ ਰਹਿੰਦਾ, ਉਹਨੂੰ ਕੀ ਸਮਝਾ ਦੂਗਾ ਹੈ?
ਦੇਖੋ ਮਾਤਾ ਜੀ, ਤੁਹਾਨੂੰ ਦੋਨਾਂ ਜਣਿਆਂ ਨੂੰ ਚਾਹੀਦਾ ਕਿ ਤੁਸੀਂ ਆਪਣੇ ਬੱਚੇ ਵੱਲ ਧਿਆਨ ਦੇਵੋ, ਠੀਕ ਹੈ ਨਾ, ਤਾਂ ਕਿ ਉਹ ਗਲਤ ਰਸਤੇ ਨਾ ਪਵੇ। ਜੇਕਰ ਅੱਜ ਨਾ ਉਹਨੇ ਸਮੇਂ ਦੀ ਕਦਰ ਕੀਤੀ ਤਾਂ ਕੱਲ੍ਹ ਨੂੰ ਸਮੇਂ ਨੇ ਵੀ ਉਸ ਦੀ ਕਦਰ ਨਹੀਂ ਕਰਨੀਗੀ। ਤਾਂ ਕਰਕੇ ਤੁਹਾਨੂੰ ਦੋਨਾਂ ਨੂੰ ਚਾਹੀਦਾ ਕਿ ਤੁਸੀਂ ਉਸ ਵੱਲ ਧਿਆਨ ਦੇਵੋ। ਜਿੱਥੋਂ ਤੱਕ ਰਹੀ ਹੈ ਨੈੱਟ ਚਲਾਉਣ ਦੀ ਗੱਲ ਜਾਂ ਮੋਬਾਈਲ ਚਲਾਉਣ ਦੀ ਗੱਲ, ਮੋਬਾਈਲ ਤਾਂ ਅਸੀਂ ਵੀ ਚਲਾਉਂਦੇ ਹਾਂ, ਨੈੱਟ ਤਾਂ ਅਸੀਂ ਵੀ ਚਲਾਉਂਦੇ ਹਾਂ ਟੀਚਰ ਹੋ ਕੇ, ਪਰ ਅਸੀਂ ਇਸ ਦੀ ਵਰਤੋਂ ਲੋੜ ਅਨੁਸਾਰ ਕਰਦੇ ਹਾਂ।
ਮੈਡਮ ਜੀ, ਤੁਸੀਂ ਵੀ ਨੈਟ ਚਲਾਉਂਦੇ ਹੋ ਜੀ?
ਹਾਂਜੀ, ਚਲਾਉਂਦੇ ਹਾਂ। ਕਿਵੇਂ ਸੀ?
ਬਣ ਗਈ ਗੱਲ।
ਸੁਧਰ ਜਾਓ ਕੁਛ, ਸੁਧਰ ਜਾਓ। ਤੁਹਾਨੂੰ ਦੇਖ ਕੇ ਹੀ ਤੁਹਾਡੇ ਬੱਚਿਆਂ ਨੇ ਸੁਧਰਨਾ।
ਉਹ ਪੱਪੂ ਦੀ ਬੇਬੇ, ਆ ਜਾ ਚਾਹ ਬਣਾ ਮੈਡਮ ਵਾਸਤੇ, ਜਾ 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 ਜਾ। ਮੈਡਮ ਜੀ, ਦੇਵਗਾ ਆਪਣਾ ਫੇਸਬੁੱਕ ਆਈਡੀ ਨੰਬਰ ਤੇ WhatsApp number, ਕਰੀਏ ਫਿਰ ਗੱਲਬਾਤ ਸ਼ੁਰੂ।
ਕੀ ਸਮਝਾ ਲੂ ਕੋਈ ਇਹਨਾਂ ਨੂੰ, ਇਹ ਤਾਂ ਆਪ ਨੈੱਟ ਦੇ ਚੱਕਰਾਂ 'ਚ ਰੁਲੇ ਹੋਏ ਆ।
ਓ ਮੈਡਮ ਜੀ, ਤੁਸੀਂ ਤਾਂ ਕਮਲੇ ਹੋ। ਉਹ ਕਿਹਦਾ ਜੀ ਕਰਦਾ ਇਸ ਰੰਗਲੀ ਦੁਨੀਆ ਤੇ ਜਾਣ ਨੂੰ? ਸਿਆਣੇ ਬਣੋ ਮਾੜਾ ਜਿਹਾ, ਸਿਆਣੇ।
ਅਸੀਂ ਤਾਂ ਸਿਆਣੇ ਆ, ਤੁਸੀਂ ਸੁਧਰੋ, ਅਸੀਂ ਤੁਹਾਨੂੰ ਸੁਧਾਰਨ ਲਈ ਆਏ ਆ ਇੱਥੇ।
ਮੈਂ ਤਾਂ ਆਪੇ ਸੁਧਰ ਜੂਗਾ ਜੀ। ਆ ਜਾਓ ਫਿਰ, ਇੱਕ ਸੈਲਫੀ ਹੋ ਜਾਏ ਜੀ।
ਮੇਰੇ ਸਾਹਮਣੇ ਐਸ ਕੁੜੀਆਂ ਨੇ ਬਹੁਤ ਜ਼ੋਰ ਲਾਇਆ। ਵਧੀਆ ਲੱਗਿਆ ਨਾ ਸਾਰਿਆਂ ਨੂੰ? ਆਪਣੀ ਫਿਲਮ ਆ ਰਹੀ ਹੈ ਧੀ ਇੱਕ ਸੋਚ, ਉਹਦੇ ਵਿੱਚ ਬਕਾਇਦਾ ਇਸੇ ਕਰੈਕਟਰ ਜੀ ਅਸੀਂ ਇਸੇ ਨਾਟਕ ਨੂੰ ਪਲੇ ਕੀਤਾ। ਸੋ ਇਹਨਾਂ ਦੇ ਸਾਥੀ ਸਰਬਜੀਤ ਸਕ੍ਰਿਪਟ ਲਿਖੀ ਹੋਈ ਹੈ ਸਾਰੀ। ਥੋੜਾ ਬਹੁਤ ਅਸੀਂ ਆਪ ਦਾ ਐਕਟ ਕੀਤਾ, ਬਟ ਸਾਰਾ ਕੁਝ ਲਿਖਿਆ ਇਹਨਾਂ ਨੇ ਹੀ ਆ। ਜ਼ੋਰਦਾਰ ਤਾੜੀ ਮਾਰ ਦਿਓ ਬੱਚਿਆਂ ਵਾਸਤੇ। ਸਰਬਜੀਤ ਕੌਰ, ਅੱਗੇ ਮਨਪ੍ਰੀਤ ਕੌਰ, ਬਹੁਤ ਵਧੀਆ ਕਰੈਕਟਰ ਕੀਤਾ ਮੈਡਮ ਦਾ ਇਹਨਾਂ ਨੇ। ਕੰਪਿਊਟਰ ਲੀਡ ਦੇ ਬੱਚੇ ਇਹ, ਨਾਲ ਨਾਲ ਡਿਪਲੋਮਾ ਕਰ ਰਹੇ ਆ, ਥੀਏਟਰ ਦਾ ਸ਼ੌਂਕ ਹੈ ਇਹਨਾਂ ਨੂੰ। ਅੱਗੇ।